ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਕਈ ਪ੍ਰਾਈਵੇਟ ਸਕੂਲਾਂ ਨੂੰ ਧਮਕੀ ਭਰੀ ਮੇਲ ਆਈ ਹੈ, ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਗਈ ਹੈ। ਸੋ ਸਵੇਰੇ ਇਹ ਜਿਹੜੀ ਈਮੇਲ ਹੈ, ਇਹ ਸਕੂਲ ਦੇ ਮੈਨੇਜਮੈਂਟ ਨੂੰ ਆਉਂਦੀ ਹੈ ਔਰ ਉਸ ਤੋਂ ਬਾਅਦ ਪੂਰੀ ਮੈਨੇਜਮੈਂਟ ਨੂੰ ਭਾਜੜਾਂ ਪੈ ਜਾਂਦੀਆਂ ਨੇ ਔਰ ਲਗਾਤਾਰ ਪੁਲਿਸ ਔਰ ਜੋ ਮੈਨੇਜਮੈਂਟ ਹੈ ਸਕੂਲ ਦੇ, ਉਹਨਾਂ ਵੱਲੋਂ ਸਕੂਲ ਨੂੰ ਬੰਦ ਕਰ ਦਿੱਤਾ ਗਿਆ ਹੈ ਔਰ ਬੱਚਿਆਂ ਨੂੰ ਉਹਨਾਂ ਦੇ ਘਰ ਸੁਰੱਖਿਅਤ ਪਹੁੰਚਾਇਆ ਗਿਆ ਹੈ। ਫਿਲਹਾਲ ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਔਰ ਇਹ ਧਮਕੀ ਈਮੇਲ ਰਾਹੀਂ ਦਿੱਤੀ ਗਈ ਹੈ। ਹਾਲਾਂਕਿ ਇਹ ਈਮੇਲ ਕਿਹਨਾਂ ਵੱਲੋਂ ਕੀਤੀ ਗਈ ਹੈ, ਇਸ ਦੀ ਜਾਂਚ ਜਿਹੜੀ ਹੈ ਉਹ ਸਾਈਬਰ ਜੋ ਪੁਲਿਸ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਧਮਕੀ ਭਰੀ ਈਮੇਲ ਆਈ ਹੈ, ਉਸ ਤੋਂ ਬਾਅਦ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ ਔਰ ਸਕੂਲਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਘਰ ਪਹੁੰਚਾ ਦਿੱਤਾ ਗਿਆ ਹੈ ਔਰ ਪੁਲਿਸ ਵੱਲੋਂ ਲਗਾਤਾਰ ਸਕੂਲਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਬੰਬ ਸਕੁਐਡ ਟੀਮਾਂ ਵੀ ਜਿਹੜੀਆਂ ਨੇ ਉਹ ਪਹੁੰਚੀਆਂ ਨੇ। ਫਿਲਹਾਲ ਸਾਡੇ ਨਾਲ ਸਾਡੇ ਸਹਿਯੋਗੀ ਮੌਕੇ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਅਕਸ਼ੇ, ਔਰ ਅਕਸ਼ੇ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕੀ ਕੁਝ ਉਹਨਾਂ ਵੱਲੋਂ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ, ਕੀ ਸਿਚੁਏਸ਼ਨ ਹੈ ਇਸ ਵੇਲੇ ਦੀ, ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਫਿਲਹਾਲ ਅਕਸ਼ੇ, ਤੁਸੀਂ ਮੌਕੇ ਤੇ ਮੌਜੂਦ ਹੋ, ਕੀ ਸਿਚੁਏਸ਼ਨ ਹੈ ਸਕੂਲਾਂ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਖਬਰ ਸਵੇਰੇ ਆਈ ਹੈ ਕਿ ਬੰਬ ਨਾਲ ਉਡਾਉਣ ਦੀ ਜਿਹੜੀ ਧਮਕੀ ਹੈ ਉਹ ਕਈ ਸਕੂਲਾਂ ਨੂੰ ਦਿੱਤੀ ਗਈ ਹੈ?
ਬਿਲਕੁਲ ਤਨੂ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਗੁਰੂ ਨਗਰੀ ਤੋਂ ਸਾਹਮਣੇ ਆਂਦੀ ਹੈ, ਜਿੱਥੇ ਕਿ ਦੱਸ ਦਈਏ ਕਿ ਇੱਕ ਮੇਲ ਆਉਂਦੀ ਹੈ ਜਿਸ ਦੇ ਵਿੱਚ ਕਿ ਸਕੂਲ ਜਿਹੜੇ ਹੈਗੇ ਨੇ ਉਹਨਾਂ ਨੂੰ, ਕੁਝ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ। ਇਸ ਜਿਸ ਸਕੂਲ ਦੇ ਬਾਹਰ ਅਸੀਂ ਮੌਜੂਦ ਆ, ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਪ੍ਰਸ਼ਾਸਨ ਦੀਆਂ ਗੱਡੀਆਂ ਵੀ ਇੱਥੇ ਮੌਜੂਦ ਹੈ। ਹਾਲਾਂਕਿ ਸਿਕਿਉਰਿਟੀ ਵੱਲੋਂ ਲਗਾਤਾਰ ਇੱਥੇ ਮੀਡੀਆ ਨੂੰ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ, ਲੇਕਿਨ ਹਾਲਾਤ ਦੱਸ ਦਈਏ ਕਿ ਅੱਜ ਜੋ ਸਵੇਰ ਵੇਲੇ ਇੱਕ ਮੇਲ ਆਉਂਦੀ ਹੈ ਜਿਸ ਦੇ ਵਿੱਚ ਕੀ ਕਿਹਾ ਜਾਂਦਾ ਕਿ ਇਹਨਾਂ ਇਸ ਸਕੂਲ ਨੂੰ ਜਿਹੜਾ ਬੰਬ ਦੇ ਨਾਲ ਉਡਾ ਦਿੱਤਾ ਜਾਊਗਾ, ਜਿਸ ਤੋਂ ਬਾਅਦ ਕਿ ਪ੍ਰਸ਼ਾਸਨ ਅਲਰਟ ਹੁੰਦਾ ਹੈ, ਹਰਕਤ ਚ ਆਉਂਦਾ ਹੈ, ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਆਪਣੀਆਂ ਟੀਮਾਂ ਲਗਾ ਦਿੱਤੀਆਂ ਜਾਂਦੀਆਂ ਨੇ। ਤਾਂ ਜਿਹੜੇ ਐਸਪੀ ਰੈਂਕ ਦੇ ਅਧਿਕਾਰੀ ਹੈਗੇ ਨੇ ਜਾਂ ਡਿਪਟੀ ਰੈਂਕ ਦੇ ਅਧਿਕਾਰੀ ਹੈਗੇ ਨੇ, ਤਾਂ ਮੌਕੇ ਦੇ ਉੱਤੇ ਸਕੂਲ ਦੇ ਅੰਦਰ ਮੌਜੂਦ ਨੇ। ਟੀਮਾਂ ਜਿਹੜੀਆਂ ਨੇ, ਬੰਬ ਸਕੁਆਡ ਦੀਆਂ ਟੀਮਾਂ ਜਿਹੜੀਆਂ ਨੇ, ਉਹ ਸਕੂਲ ਦੇ ਅੰਦਰ ਮੌਜੂਦ ਨੇ, ਲੇਕਿਨ ਇਹ ਜੋ ਸਿਕਿਉਰਿਟੀ ਵਾਲੇ ਨੇ ਇਹਨਾਂ ਵੱਲੋਂ ਰੋਕਿਆ ਜਾ ਰਿਹਾ ਹਾਲ ਦੀ ਘੜੀ ਮੀਡੀਆ ਨੂੰ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਵਰੇਜ ਨਾ ਕੀਤੀ ਜਾਵੇ। ਲੇਕਿਨ ਤਨੂ, ਬਹੁਤ ਹੀ ਮੰਦਭਾਗੀ ਗੱਲ ਆ ਕਿ ਇਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਸਕੂਲਾਂ ਨੂੰ ਟਾਰਗੇਟ ਕੀਤਾ ਜਾਵੇ, ਬੱਚੇ ਜਿਹੜੇ ਨੇ ਬਿਲਕੁਲ ਸਿਕਿਉਰ ਨਹੀਂ ਹੈਗੇ। ਹਾਲਾਂਕਿ ਅਸੀਂ ਕਹਿੰਦੇ ਆ ਕਿ ਬੱਚਿਆਂ ਦੀ ਸਿਕਿਉਰਿਟੀ ਦੀ ਗੱਲ ਕਰ ਲਈਏ ਜਾਂ ਫਿਰ ਸਕੂਲਾਂ ਦੀ ਗੱਲ ਕਰ ਲਈਏ, ਵਿੱਦਿਆ ਪੜ੍ਹਾਈ ਦੀ ਗੱਲ ਕਰ ਲਈਏ, ਤਾਂ ਉਸ ਦਾ ਮਿਆਰ ਉੱਚੇ ਚੁੱਕਣ ਦੀ ਗੱਲ ਕਰਦੇ, ਲੇਕਿਨ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਕਾਫੀ ਜ਼ਿਆਦਾ ਮਾੜੇ ਹਾਲਾਤ ਹੈਗੇ ਨੇ। ਹਾਲਾਂਕਿ ਐਦਾਂ ਦੀ ਧਮਕੀ ਤੁਹਾਨੂੰ ਤੁਹਾਨੂੰ ਯਾਦ ਹੋਊਗਾ ਬੀਤੇ ਦਿਨਾਂ ਦੇ ਵਿੱਚ ਕੁਝ ਸਮਾਂ ਪਹਿਲਾਂ ਜੋ ਹੈ ਲਾਰੈਂਸ ਰੋਡ ਤੇ ਸਕੂਲ ਹੈ ਡੀਏਵੀ, ਉਸ ਨੂੰ ਵੀ ਉਡਾਉਣ ਦੀ ਧਮਕੀ ਆਈ ਸੀਗੀ, ਲੇਕਿਨ ਉਹ ਇੱਕ ਬੱਚੇ ਵੱਲੋਂ ਸ਼ਰਾਰਤ ਕੀਤੀ ਗਈ ਸੀਗੀ ਤਾਂ ਉਸ ਦੀ ਪੁਸ਼ਟੀ ਵੀ ਹੋਈ ਸੀਗੀ। ਲੇਕਿਨ ਇਸੇ ਤਰ੍ਹਾਂ ਦੇ ਨਾਲ ਅੱਜ ਫੇਰ ਜਦੋਂ ਇਹ ਧਮਕੀ ਆਉਂਦੀ ਹੈ ਤਾਂ ਗੁਰੂ ਨਗਰੀ ਦੇ ਕਮਿਸ਼ਨਰ ਸਾਹਿਬਾਨ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਇਹ ਜੋ ਧਮਕੀ ਹੈ ਇਸ ਦੀ ਜਿਹੜੀ ਹੈ ਜਾਂਚ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਫੇਕ ਜੋ ਮੇਲ ਨਾ ਕੀਤੀ ਗਈ ਹੋਵੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਬੀਤੇ ਸਮੇਂ 'ਚ ਜਦੋਂ ਸਕੂਲ ਦੀ ਫੇਕ ਮੇਲ ਸੀਗੀ ਤਾਂ ਉਸ ਤੋਂ ਬਾਅਦ ਪੁਲਿਸ ਲਗਾਤਾਰ ਪੁਸ਼ਟੀ ਕਰ ਰਹੀ ਹੈ। ਲੇਕਿਨ ਇਹ ਹਾਲਾਤ ਮੌਕੇ ਤੇ ਸਾਂਝੇ ਕਰ ਰਹੇ ਆ ਜਿੱਥੇ ਕਿ ਪ੍ਰਸ਼ਾਸਨ ਅਲਰਟ ਤੇ ਹੋ ਚੁੱਕਾ ਹੈ। ਮਾਪੇ ਜਿਹੜੇ ਨੇ ਆਪਣੇ ਸਕੂਲ ਦੇ ਵਿੱਚ ਆ ਕੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾਂਦੇ ਦਿਖਾਈ ਦਿੱਤੇ ਨੇ। ਤਾਂ ਵੱਖ-ਵੱਖ ਸਕੂਲਾਂ ਦੇ ਵਿੱਚ ਜੋ ਹੈ ਅਲਰਟ ਕਰ ਦਿੱਤਾ ਗਿਆ, ਕਿਉਂਕਿ ਪੂਰੇ ਗੁਰੂ ਨਗਰ ਦੇ ਵਿੱਚ ਸਾਰੇ ਸਕੂਲਾਂ ਨੂੰ ਬੰਦ ਕਰਨ ਦੀ ਗੱਲ ਆਖੀ ਗਈ। ਤਾਂ ਸਰ, ਤੁਸੀਂ ਬੱਚਿਆਂ ਨੂੰ ਲੈਣ ਆਏ ਹੋ ਜੀ?
ਮੈਂ ਤੇ ਉਹ ਯਾਰ ਮੈਡਮ ਦਾ ਸਮਾਨ ਦੇਣਾ।
ਮੈਮ, ਤੁਸੀਂ ਬੱਚਿਆਂ ਨੂੰ ਲੈਣ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਕੀ ਹੋਇਆ, ਸਕੂਲ ਬੰਦ ਕਰਨ ਦੀ ਗੱਲ ਆਖੀ?
ਨਹੀਂ, ਕੁਛ ਨਹੀਂ, ਮੈਂ ਪਤਾ ਨਹੀਂ, ਇਹੀ ਮੈਸੇਜ ਦਿੱਤਾ ਕਿ ਬੱਚੇ ਲੈ ਜਾਓ ਆ ਕੇ ਬਸ।
ਬੱਚੇ
ਨਹੀਂ, ਉਹਨਾਂ ਨੇ ਕੁਛ, ਹਾਂਜੀ ਹਾਂਜੀ ਹਾਂਜੀ।
ਤਾਂ ਇਹ ਦੇਖ ਸਕਦੇ ਹੋ ਤੁਹਾਨੂੰ ਕਿ ਜੋ ਪੇਰੈਂਟਸ ਨੇ ਉਹ ਵੀ ਘਬਰਾਏ ਹੋਏ ਨੇ। ਉਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਬੱਚੇ ਲੈ ਕੇ ਜਾਣ ਦਾ ਮੈਸੇਜ ਆਇਆ ਸਕੂਲ ਤੋਂ। ਤਾਂ ਕਿਤੇ ਨਾ ਕਿਤੇ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਤਰਫਾ ਤੁਹਾਨੂੰ ਚੋਣ ਜਾਬਤਾ ਲੱਗਾ ਹੋਇਆ, ਦੂਜੇ ਤਰਫਾ ਇਦਾਂ ਦੀਆਂ ਖਬਰਾਂ ਨਿਕਲਣੀਆਂ ਬਹੁਤ ਹੀ ਮੰਦਭਾਗੀ ਗੱਲ ਹੈ। ਤਾਂ ਉੱਤੇ ਹੀ ਜੇ ਆਪਾਂ ਗੱਲ ਕਰ ਲਈਏ ਬੀਤੇ ਦਿਨਾਂ ਦੀ ਤਾਂ ਲਗਾਤਾਰ ਗੈਂਗਸਟਰ ਫੜੇ ਜਾਣੇ, ਲਗਾਤਾਰ ਹਥਿਆਰ ਫੜੇ ਜਾਣੇ, ਨਸ਼ਾ ਫੜਿਆ ਜਾਣਾ, ਤਾਂ ਇੱਕ ਤਰਫਾ ਪੰਜਾਬ ਅਲਰਟ ਤੇ ਚੱਲ ਰਿਹਾ, ਰੈੱਡ ਅਲਰਟ ਤੇ ਪੰਜਾਬ ਲੰਬੇ ਸਮੇਂ ਤੋਂ ਚੱਲ ਰਿਹਾ। ਲੇਕਿਨ ਕਿਉਂਕਿ ਦਿੱਲੀ ਬੰਬ ਬਲਾਸਟ ਤੋਂ ਬਾਅਦ ਹੀ ਜਿਹੜਾ ਭਾਰਤ ਦੇ ਵਿੱਚ ਕਾਫੀ ਜ਼ਿਆਦਾ ਹਲਚਲ ਹੁੰਦੀ ਹੈ, ਜਿਸ ਤੋਂ ਬਾਅਦ ਕਿ ਪੰਜਾਬ ਸੂਬੇ ਨੂੰ, ਕਿਉਂਕਿ ਬਾਰਡਰ ਦੇ ਨਾਲ ਲੱਗਦਾ ਹੈ ਜੋ ਸੂਬਾ ਹੈਗਾ, ਤਾਂ ਇਸ ਸੂਬੇ ਨੂੰ ਅਲਰਟ ਤੇ ਕਰ ਦਿੱਤਾ ਜਾਂਦਾ, ਤੇ ਜਿਸ ਤੋਂ ਬਾਅਦ ਕਿ ਅੱਜ ਬੰਬ ਨਾ ਉਡਾਉਣ ਦੀ ਧਮਕੀ ਇਸ ਸਕੂਲੋਂ ਆਉਂਦੀ ਆ। ਇਸ ਦੇ ਨਾਲ ਜਿਹੜੇ ਆ ਹੋਰ ਵੀ ਸਕੂਲ ਜੀ
ਦਿੱਲੀ ਦੇ ਵਿੱਚ ਵੀ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ ਔਰ ਉਸ ਤੋਂ ਬਾਅਦ ਦਿੱਲੀ ਪੁਲਿਸ ਵੀ ਸਤਰਕ ਵਿਖਾਈ ਦਿੱਤੀ ਸੀ। ਲੇਕਿਨ ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਦੇ ਵਿੱਚ ਦਿੱਲੀ ਦੇ ਵਿੱਚ ਬਲਾਸਟ ਵੀ ਹੋਇਆ ਸੀ ਔਰ ਉੱਥੇ ਹੀ ਹੁਣ ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਬਾਰਡਰ ਬੈਲਟ ਲੱਗਦਾ ਹੈ ਔਰ ਇੱਥੇ ਅਜਿਹੀ ਧਮਕੀ ਆਉਣਾ ਕਿਤੇ ਨਾ ਕਿਤੇ ਇਹ ਪੁਲਿਸ ਦੀ ਜਿਹੜੀ ਸੁਰੱਖਿਆ ਨੂੰ ਲੈ ਕੇ ਵੀ ਇਹ ਸਵਾਲ ਉੱਠਦੇ ਨੇ ਕਿ ਆਖਿਰਕਾਰ ਜਦੋਂ ਧਮਕੀ ਆਉਂਦੀ ਹੈ ਉਦੋਂ ਹੀ ਪੁਲਿਸ ਕਿਉਂ ਜਾਗਦੀ ਹੈ, ਪਹਿਲਾਂ ਹੀ ਅਜਿਹੀ ਚੀਜ਼ਾਂ ਦੇ ਉੱਤੇ ਕਿਉਂ ਨਹੀਂ ਵਰਕ ਕੀਤਾ ਜਾਂਦਾ?
ਆ ਬਿਲਕੁਲ ਤੁਹਾਨੂੰ ਖਾਸ ਕਰਕੇ ਆਪਾਂ ਪੁਲਿਸ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਦੇ ਵਿੱਚ ਹਰ ਵਾਰ ਪੁਲਿਸ ਉਦੋਂ ਜਾਗਦੀ ਹੈ ਜਦੋਂ ਕੋਈ ਨਾ ਕੋਈ ਕਾਂਡ ਹੋ ਜਾਂਦਾ। ਇਸ ਤੋਂ ਪਹਿਲਾਂ ਪੁਲਿਸ ਕਿਤੇ ਵੀ ਐਕਸ਼ਨ 'ਚ ਨਹੀਂ ਆਉਂਦੀ। ਤਾਂ ਹੁਣ ਵੀ ਲਗਾਤਾਰ ਪੁਲਿਸ ਦੇ ਆਲਾ ਅਧਿਕਾਰੀ ਜੋ ਆ ਕੇ ਇੱਥੇ ਮੌਜੂਦ ਹੈਗੇ ਨੇ, ਆਪਣੀ ਕਾਰਵਾਈ ਕਰ ਰਹੇ ਨੇ। ਲੇਕਿਨ ਇਹੀ ਪੁਲਿਸ ਪਹਿਲਾਂ ਕਿੱਥੇ ਸੀਗੀ? ਪਹਿਲਾਂ ਕਿਉਂ ਨਹੀਂ ਇਹੋ ਜਿਹੇ ਮਾਹੌਲ, ਕਿਉਂਕਿ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਹੋਣਾ, ਇਸ ਤੋਂ ਪਹਿਲਾਂ ਕਿਉਂ ਨਹੀਂ ਝਾਤ ਪਾਈ ਗਈ? ਕਿਉਂ ਨਹੀਂ ਗੁਰੂ ਨਗਰੀ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਪੁਲਿਸ ਵੱਲੋਂ ਚੰਗਾ ਕਾਰਜ ਕੀਤਾ ਗਿਆ? ਹਾਲਾਂਕਿ ਜਦੋਂ ਕੋਈ ਕਾਂਡ ਹੋ ਜਾਂਦਾ, ਗੋਲੀ ਚੱਲ ਜਾਂਦੀ ਹੈ, ਉਸ ਤੋਂ ਬਾਅਦ ਆਖ ਦਿੱਤਾ ਜਾਂਦਾ ਕਿ ਅਸੀਂ ਐਨਕਾਊਂਟਰ ਕਰਤਾ, ਅਸੀਂ ਇਹ ਵਿਅਕਤੀ ਫੜ ਲਿਆ, ਅਸੀਂ ਇੰਨੀਆਂ ਗੋਲੀਆਂ ਰਾਉਂਡ ਫਾਇਰ ਹੋਏ। ਤਾਂ ਪਹਿਲਾਂ ਪੁਲਿਸ ਸੁੱਤੀ ਸੀ, ਪਹਿਲਾਂ ਕਿਉਂ ਨਹੀਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ? ਤਾਂ ਇਹ ਇੱਕ ਵੱਡਾ ਸਵਾਲ ਆ। ਗੁਰੂ ਨਗਰੀ ਦੇ ਕਮਿਸ਼ਨਰ ਸਾਹਿਬਾਨ ਅਕਸਰ ਇਹ ਗੱਲ ਕਰਦੇ ਆ ਕਿ ਸਾਡੇ ਸੂਬੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਜਿਹੜੇ ਹਾਲਾਤ ਬਿਲਕੁਲ ਠੀਕ ਨੇ, ਲੇਕਿਨ ਗਰਾਊਂਡ ਤੇ ਤੁਹਾਨੂੰ ਆਪਾਂ ਜਾਣਕਾਰੀ ਦੇ ਦਈਏ ਕਿ ਹਾਲਾਤ ਜਿਹੜੇ ਨੇ ਕਾਫੀ ਮਾੜੇ ਨੇ, ਕਿਉਂਕਿ ਸਰਕਾਰ ਵੱਲੋਂ ਜ਼ਰੂਰ ਚੰਗਾ ਕੰਮ ਕੀਤਾ ਜਾਂਦਾ। ਸਰਕਾਰ ਵੱਲੋਂ ਆਖਿਆ ਜਾਂਦਾ ਕਿ ਹਰ ਇੱਕ ਸੂਬੇ ਦੇ ਜੋ ਹਰ ਇੱਕ ਸ਼ਹਿਰ ਦੇ ਜਿਹੜੇ ਜ਼ਿਲ੍ਹਾ ਦੇ ਕਮਿਸ਼ਨਰ ਸਾਹਿਬਾਨ ਨੇ ਜਾਂ ਐਸਐਸਪੀ ਸਾਹਿਬਾਨ ਨੇ, ਉਹਨਾਂ ਦੀ ਮੀਟਿੰਗ ਲਿੱਤੀ ਜਾਂਦੀ ਹੈ, ਲੇਕਿਨ ਪੁਲਿਸ ਜਿਹੜੀ ਆ ਗਰਾਊਂਡ ਲੈਵਲ ਤੇ ਬਿਲਕੁਲ ਵੀ ਕੰਮ ਕਰਦੀ ਜੋ ਹੈ ਦਿਖਾਈ ਨਹੀਂ ਦਿੰਦੀ।
ਇਸ ਵੇਲੇ ਕੀ ਸਿਚੁਏਸ਼ਨ ਹੈ? ਤੁਹਾਡੀ ਕਿਸੇ ਪੁਲਿਸ ਦੇ ਅਧਿਕਾਰੀ ਦੇ ਨਾਲ ਕੋਈ ਗੱਲ ਕੀ ਹੋਈ ਹੋਵੇ ਜਾਂ ਫਿਰ ਅੰਦਰ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ? ਜਿਹੜੀ ਬੰਬ ਸਕੁਐਡ ਦੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ, ਜਿਸ ਤਰ੍ਹਾਂ ਦੇ ਨਾਲ ਸੂਚਨਾ ਆ ਰਹੀਆਂ ਨੇ ਕਿ ਅੰਦਰ ਜਿਹੜੀ ਹੈ ਉਹ ਚੈਕਿੰਗ ਚੱਲ ਰਹੀ ਹੈ ਪੁਲਿਸ ਵੱਲੋਂ ਔਰ ਦੇਖਿਆ ਜਾ ਰਿਹਾ ਕਿ ਜੋ ਈਮੇਲ ਆਈ ਹੈ ਔਰ ਉਸ ਨੂੰ ਲੈ ਕੇ ਸੀਰੀਅਸ ਜਿਹੜੀ ਸੀਰੀਅਸਨੈਸ ਵਰਤੀ ਜਾ ਰਹੀ ਹੈ, ਅੰਦਰ ਚੈਕਿੰਗ ਕੀਤੀ ਜਾ ਰਹੀ ਹੈ। ਕੀ ਕੁਝ ਸਿਚੁਏਸ਼ਨ ਹੈ ਫਿਲਹਾਲ?
ਆ ਬਿਲਕੁਲ ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਕਿ ਇੱਥੇ ਤੁਸੀਂ ਵੇਖ ਸਕਦੇ ਹੋ ਆਲਾ ਅਧਿਕਾਰੀਆਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਜਿੱਥੇ ਕਿ ਇੱਕ ਤਰਫਾ ਐਸਪੀ ਸਾਹਿਬਾਨ ਦੀ ਗੱਡੀ ਆ, ਦੂਜੇ ਤਰਫਾ ਜੋ ਹੈ ਡਿਪਟੀ ਸਾਹਿਬ ਦੀ ਗੱਡੀ ਆ। ਤਾਂ ਇਸ ਇਲਾਕੇ ਦੇ ਜਿਹੜੇ ਆਲਾ ਅਧਿਕਾਰੀ ਨੇ ਉਹ ਇਸ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਅੰਦਰ ਬਿਲਕੁਲ ਇਸ ਗੇਟ ਤੋਂ ਅੱਗੇ ਜਾਣਾ ਮੀਡੀਆ ਲਈ ਬਿਲਕੁਲ ਅਲਾਉ ਨਹੀਂ ਕੀਤਾ ਜਾ ਰਿਹਾ। ਤਾਂ ਇਹ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਗੇਟ ਜਿਹੜਾ ਉਹ ਦਿਖਾਇਆ ਜਾਵੇ। ਤਾਂ ਇਸ ਗੇਟ ਤੋਂ ਜੋ ਅੱਗੇ ਜਾਣ ਦੀ ਜਿਹੜੀ ਆ ਪਰਮਿਸ਼ਨ ਨਹੀਂ ਹੈਗੀ, ਲੇਕਿਨ ਇਸ ਸਕੂਲ ਦੇ ਅੰਦਰ ਜੋ ਆਖਿਆ ਜਾ ਰਿਹਾ ਕਿ ਜੋ ਆਲਾ ਅਧਿਕਾਰੀ ਪਹੁੰਚੇ ਨੇ, ਟੀਮਾਂ ਪਹੁੰਚੀਆਂ ਹੋਈਆਂ ਨੇ, ਜਾਂਚ ਕੀਤੀ ਜਾ ਰਹੀ ਹੈ, ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ ਤਾਂ ਉਸ ਨੂੰ ਰੋਕਣ ਵਾਸਤੇ ਹੁਣ ਪ੍ਰਸ਼ਾਸਨ ਕਿਹਾ ਜਾ ਰਿਹਾ ਕਿ ਅੰਦਰ ਪਹੁੰਚਿਆ ਹੋਇਆ। ਲੇਕਿਨ ਹਾਲਾਤ ਮੌਕੇ ਤੇ ਸਾਂਝੇ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਮੀਡੀਆ ਨੂੰ ਦੂਰ ਕਰ ਦਿੱਤਾ ਗਿਆ, ਕਿਉਂਕਿ ਮੀਡੀਆ ਕਿਸੇ ਵੀ ਤਰ੍ਹਾਂ ਦੀ ਕਵਰੇਜ ਨਾ ਕਰ ਸਕੇ। ਹਾਲਾਂਕਿ ਪ੍ਰਸ਼ਾਸਨ ਹੁਣ ਜ਼ਰੂਰ ਪਹੁੰਚਿਆ, ਲੇਕਿਨ ਇਹੀ ਪ੍ਰਸ਼ਾਸਨ ਤੈਨੂੰ ਪਹਿਲਾਂ ਵੀ ਆਪਣੇ ਸ਼ਹਿਰ ਨੂੰ ਪ੍ਰੋਪਰਲੀ ਤਰੀਕੇ ਦੇ ਨਾਲ ਕਾਨੂੰਨੀ ਮੇਨਟੇਨੈਂਸ ਦੀ ਆਪਾਂ ਗੱਲ ਕਰੀਏ ਠੀਕ ਰੱਖਣ ਵਾਸਤੇ ਤਾਂ ਪਹਿਲਾਂ ਵੀ ਕਾਰਵਾਈ ਕਰ ਸਕਦਾ ਸੀਗਾ, ਪਹਿਲਾਂ ਵੀ ਅਲਰਟ ਰਹਿ ਸਕਦਾ ਸੀਗਾ, ਤਾਂ ਜੋ ਇਹੋ ਜਿਹੀ ਨੌਬਤ ਹੀ ਨਾ ਆਉਂਦੀ। ਲੇਕਿਨ ਇਹ ਹਾਲਾਤ ਜੀ।
ਕਿਸ ਤਰ੍ਹਾਂ ਦੇ ਨਾਲ ਟੀਮਾਂ ਜਿਹੜੀਆਂ ਨੇ ਪੁਲਿਸ ਦੀਆਂ ਪਹੁੰਚੀਆਂ ਹੋਈਆਂ ਨੇ, ਹੋਰ ਕਿਹੜੇ-ਕਿਹੜੇ ਸਕੂਲ ਨੇ, ਕਿੰਨੇ ਸਕੂਲਾਂ ਨੂੰ ਜਿਹੜੀਆਂ ਨੇ ਉਹ ਧਮਕੀ ਜਿਹੜੀ ਹੈ ਈਮੇਲ ਆਈ ਦਿੱਤੀ ਗਈ ਹੈ? ਕਿਉਂਕਿ ਇੱਕ ਸਕੂਲ ਤਾਂ ਪ੍ਰਾਈਵੇਟ ਸਕੂਲ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਇਹ ਧਮਕੀਆਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਫਿਲਹਾਲ ਹੋਰ ਕਿੰਨੇ ਕੁ ਸਕੂਲ ਨੇ?
ਤੈਨੂੰ ਹਾਲੇ ਤੱਕ ਉਸ ਮੇਲ ਦੇ ਵਿੱਚ ਜਿਹੜਾ ਸਕੂਲਸ ਹੈਗੇ ਨੇ ਉਹਨਾਂ ਦੇ ਨਾਮ ਨਸ਼ਰ ਨਹੀਂ ਕੀਤੇ ਗਏ, ਲੇਕਿਨ ਫਿਰ ਵੀ ਜੋ ਗੁਰੂ ਨਗਰੀ ਦੇ ਕਮਿਸ਼ਨਰ ਸਾਹਿਬਾਨ ਹੈਗੇ ਨੇ ਉਹਨਾਂ ਵੱਲੋਂ ਇਹਨਾਂ ਸਕੂਲਾਂ ਨੂੰ ਬੰਦ ਕਰਨ ਦੀ ਜਿਹੜੀ ਹੈ ਉਹ ਹੁਕਮ ਕਰ ਦਿੱਤੇ ਗਏ ਨੇ। ਜਿਹੜੇ ਮਾਪੇ ਆ ਰਹੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੇ ਨੇ, ਨਾਲ ਦੀ ਨਾਲ ਇਸ ਸਕੂਲ ਤੋਂ ਇਲਾਵਾ ਜਿਹੜੇ ਹੋਰ ਸਕੂਲ ਹੈਗੇ ਨੇ ਉਹਨਾਂ ਸਕੂਲਾਂ ਨੂੰ ਬੰਦ ਕਰਨ ਦੀ ਗੱਲ ਆਖੀ ਗਈ ਹੈ, ਲੇਕਿਨ ਇਹਨਾਂ ਦੇ ਨਾਮ ਜਿਹੜੇ ਨੇ ਹਲੇ ਨਸ਼ਰ ਨਹੀਂ ਕੀਤੇ ਗਏ। ਜਿਹੜੀ ਮੇਲ ਆਈ ਆ ਉਸ ਮੇਲ ਨੂੰ ਬਿਲਕੁਲ ਹੀ ਲੁਕਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ, ਕਿਉਂਕਿ ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਮਾਹੌਲ ਖਰਾਬ ਹੋਵੇ ਸ਼ਹਿਰ ਦਾ, ਲੋਕ ਘਬਰਾਉਣ, ਕਿਉਂਕਿ ਇੱਕ ਪੈਨਿਕ ਜ਼ਰੂਰ ਹੋ ਜਾਂਦਾ ਜਦੋਂ ਸ਼ਹਿਰ ਦੇ ਵਿੱਚ ਐਦਾਂ ਦੀ ਜਿਹੜੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤਾਂ ਅਸੀਂ ਵੀ ਨਹੀਂ ਚਾਹੁੰਦੇ ਕਿ ਐਦਾਂ ਦੀ ਜਿਹੜੀ ਆ ਮਾੜੀ ਖਬਰ ਸਾਹਮਣੇ ਆਵੇ, ਲੇਕਿਨ ਪ੍ਰਸ਼ਾਸਨ ਨੂੰ ਚਾਹੀਦਾ ਕਿ ਆਪਣੀ ਡਿਊਟੀ ਜਿਹੜੀ ਆ ਸਹੀ ਤਰੀਕੇ ਦੇ ਨਾਲ ਕਰੇ। ਤਾਂ ਹਾਲੇ ਤੱਕ ਤੁਹਾਨੂੰ ਕੋਈ ਵੀ ਸਕੂਲ ਦਾ ਨਾਮ ਜਿਹੜਾ ਅੱਗੇ ਨਹੀਂ ਲਿੱਤਾ ਗਿਆ, ਨਹੀਂ ਸਾਹਮਣੇ ਆਇਆ ਸਿਰਫ ਇਸ ਸਕੂਲ ਤੋਂ ਇਲਾਵਾ, ਪਰ ਸਕੂਲ ਬੰਦ ਕਰਨ ਦੇ ਹੁਕਮ ਜਿਹੜੇ ਨੇ ਉਹ ਕਮਿਸ਼ਨਰ ਸਾਹਿਬਾਨ ਵੱਲੋਂ ਦੇ ਦਿੱਤੇ ਗਏ ਨੇ। ਜੀ
ਕਿ ਜਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਨੇ ਉਹ ਅਸੀਂ ਦੇਖ ਰਹੇ ਹਾਂ ਪਿੱਛੇ ਕਿਸ ਤਰ੍ਹਾਂ ਦੇ ਨਾਲ ਸਕੂਲ ਨੂੰ ਬੰਦ ਕੀਤਾ ਗਿਆ ਹੈ। ਪੇਰੈਂਟਸ ਕਿਸ ਨਾਲ ਗੱਲ ਹੋਈ ਹੈ? ਜਿਸ ਤਰ੍ਹਾਂ ਪਹਿਲਾਂ ਤੁਸੀਂ ਪੇਰੈਂਟਸ ਨਾਲ ਗੱਲ ਕੀਤੀ ਸੀ, ਪੇਰੈਂਟਸ ਵੀ ਘਬਰਾਏ ਹੋਏ ਨਜ਼ਰ ਆ ਰਹੇ ਨੇ। ਕੀ ਕੁਝ ਜਿਹੜੇ ਵਿਚਾਰ ਨੇ ਪੇਰੈਂਟਸ ਨੇ ਕੋਈ ਸਾਂਝੇ ਕੀਤੇ ਹੋਣ ਤੁਹਾਡੇ ਨਾਲ, ਕਿਉਂਕਿ ਉਹਨਾਂ ਨੂੰ ਕਾਲਸ ਗਈਆਂ ਨੇ, ਕਈਆਂ ਨੂੰ ਘਰ ਦੇ ਵਿੱਚ ਬੱਚਿਆਂ ਨੂੰ ਭੇਜਿਆ ਗਿਆ ਹੈ, ਕੀ ਕੁਝ ਜਿਹੜੀ ਹੈ ਗੱਲਬਾਤ ਜਿਹੜੀ ਹੋਈ ਹੈ ਤੁਹਾਡੀ?
ਬਿਲਕੁਲ ਤੁਹਾਨੂੰ ਪੇਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਲੇਕਿਨ ਪੇਰੈਂਟਸ ਜੋ ਨੇ ਕਾਫੀ ਘਬਰਾਏ ਹੋਏ ਦਿਖਾਈ ਦਿੱਤੇ ਨੇ, ਕਿਉਂਕਿ ਜਿਨ੍ਹਾਂ ਦੇ ਬੱਚੇ ਘਰੋਂ ਜਾਣੇ ਸਕੂਲ ਦੇ ਵਿੱਚ ਪੜ੍ਹਾਉਣ ਨੂੰ ਭੇਜਣਾ, ਲੇਕਿਨ ਉਸ ਤੋਂ ਬਾਅਦ ਖਬਰ ਮਿਲਣੀ ਕਿ ਉਸ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇ ਦਿੱਤੀ ਗਈ ਹੈ, ਤਾਂ ਕੋਈ ਵੀ ਲਾਜ਼ਮੀ ਤੌਰ ਤੇ ਕੋਈ ਵੀ ਅਗਰ ਮਾਪੇ ਹੋਣਗੇ ਤਾਂ ਹਰ ਕੋਈ ਘਬਰਾਊਗਾ, ਹਰ ਕਿਸੇ ਦੇ ਮਨ ਦੇ ਵਿੱਚ ਡਰ ਹੋਊਗਾ ਕਿ ਉਹਨਾਂ ਦੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ, ਕੋਈ ਵੀ ਘਟਨਾ ਦਾ ਸ਼ਿਕਾਰ ਨਾ ਹੋਵੇ। ਤਾਂ ਉਸ ਨੂੰ ਲੈ ਕੇ ਸਾਰੇ ਮਾਪੇ ਜਿਹੜੇ ਨੇ ਟਾਈਮ ਤੋਂ ਪਹਿਲਾਂ ਪਹੁੰਚ ਕੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ। ਤਾਂ ਇਹ ਇੱਕ ਫੇਲੀਅਰ ਵੀ ਕਹਿ ਸਕਦੇ ਆ ਤੁਹਾਨੂੰ ਪ੍ਰਸ਼ਾਸਨ ਦਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹੋ ਜਿਹੀਆਂ ਧਮਕੀਆਂ ਆਉਂਦੀਆਂ ਨੇ, ਲੇਕਿਨ ਕਾਰਵਾਈ ਦੀ ਗੱਲ ਕਰੀਏ ਤਾਂ ਹਰ ਵਾਰ ਜਦੋਂ ਵੀ ਕੋਈ ਅਟੈਕ ਹੁੰਦਾ ਜਾਂ ਫਿਰ ਜਦੋਂ ਵੀ ਕੋਈ ਜੋ ਕਹਿ ਲਈਏ ਕਿ ਗੈਂਗਸਟਰ ਕਿਸੇ ਵੀ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਕਰਦਾ ਤਾਂ ਉਸ ਤੋਂ ਬਾਅਦ ਐਨਕਾਊਂਟਰ ਕਰਨ ਦੀਆਂ ਖਬਰਾਂ ਆਉਂਦੀਆਂ ਨੇ ਸਾਹਮਣੇ, ਲੇਕਿਨ ਇਹ ਐਨਕਾਊਂਟਰ ਕਰਨ ਤੋਂ ਪਹਿਲਾਂ ਕਿਉਂ ਨਹੀਂ ਪੁਲਿਸ ਕਾਰਵਾਈ ਕਰਦੀ? ਹਰ ਵਾਰ ਕਿਉਂ ਐਨਕਾਊਂਟਰ ਦਾ ਨਾਂ ਦੇ ਕੇ ਜਾਂ ਆਪਣੇ ਕਹਿ ਸਕਦੇ ਆ ਕਿ ਸਰਕਾਰ ਅੱਗੇ ਨੰਬਰ ਬਣਾਏ ਜਾਂਦੇ ਨੇ? ਤਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜਾ ਆਪਣਾ ਸ਼ਹਿਰ ਆ ਉਸ ਦੇ ਹਾਲਾਤ ਜਿਹੜੇ ਕਾਨੂੰਨੀ ਹਾਲਾਤ ਨੇ, ਵਿਵਸਥਾ ਜਿਹੜੀ ਆ ਬਿਲਕੁਲ ਠੀਕ ਕੀਤੀ ਜਾਵੇ। ਤਾਂ ਇਹ ਹਾਲਾਤ ਮੌਕੇ ਤੇ ਤੁਹਾਨੂੰ ਸਾਂਝੇ ਕਰ ਰਹੇ ਆ। ਇਹ ਉਹੀ ਸਕੂਲ ਹੈ, ਤੁਸੀਂ ਵੇਖ ਸਕਦੇ ਹੋ ਲਾਗੇ ਬੰਨੇ ਪੂਰਾ ਭਰਿਆ ਬਾਜ਼ਾਰ ਹੈ। ਇਹ ਜੋ ਰੋਡ ਹੈ ਨਾ, ਤੁਹਾਨੂੰ ਮੈਂ ਦੱਸਣੀ ਚਾਹੂੰਗਾ, ਰੋਡ ਸਿੱਧੀ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੀ ਹੈ। ਇਹ ਜੋ ਸੜਕ ਹੈ ਸਿੱਧੀ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੀ ਹੈ ਤੇ ਦੂਜੇ ਤਰਫ ਹੈ ਜਿਹੜੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਵੀ ਨਿਕਲਦੀ ਹੈ ਰੋਡ। ਲੇਕਿਨ ਇਸ ਸੜਕ ਦੇ ਉੱਤੇ ਜੋ ਬਿਲਕੁਲ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਇਸ ਸਕੂਲ ਨੂੰ ਬੰਦ ਕਰਨ ਦੀ ਗੱਲ ਆਖੀ ਗਈ ਹੈ। ਤਾਂ ਉਸ ਦੀਆਂ ਮੌਕੇ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਵੱਖ-ਵੱਖ ਅਦਾਰਿਆਂ ਤੋਂ ਮੀਡੀਆ ਜੋ ਹੈ ਪਹੁੰਚਿਆ ਹੋਇਆ।
ਦੇਖਦਾ ਕਿ ਬਹੁਤ ਮਤਲਬ ਦੁਕਾਨਾਂ ਵਗੈਰਾ ਵੀ ਇੱਥੇ ਹੈਗੀਆਂ ਨੇ, ਭੀੜ ਭਾੜ ਵਾਲਾ ਇਲਾਕਾ ਲੱਗ ਰਿਹਾ, ਇੱਥੇ ਸਕੂਲ ਹੈਗਾ, ਉੱਥੇ ਬਾਹਰ ਦੁਕਾਨਾਂ ਵੀ ਬਣੀਆਂ ਹੋਈਆਂ ਨੇ। ਬਹੁਤ ਵੱਡਾ ਖਤਰਾ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਨਾਲ ਸਕੂਲਾਂ ਤੋਂ ਬੰਬ ਨਾਲ ਉਡਾਨ ਧਮਕੀ ਮਿਲੀ, ਉੱਥੇ ਜਿਹੜੇ ਆਮ ਜਿਹੜੇ ਲੋਕ ਬਾਹਰ ਨੇ ਉਹਨਾਂ ਦੀ ਵੀ ਜਾਨਾਂ ਜਿਹੜੀਆਂ ਨੇ ਉਹ ਖਤਰੇ ਦੇ ਵਿੱਚ ਦੱਸ ਸਕਦੇ ਹਾਂ ਆਪਾਂ।
ਆ ਬਿਲਕੁਲ, ਤੁਹਾਨੂੰ ਜਿਹੜੇ ਆਮ ਦੁਕਾਨਦਾਰ ਵੀ ਹੈਗੇ ਨੇ, ਤੁਸੀਂ ਵੇਖ ਸਕਦੇ ਹੋ ਹਰ ਇੱਕ ਦੁਕਾਨਦਾਰ ਦਾ ਜੋ ਮਨ ਦੇ ਵਿੱਚ ਇਹੀ ਡਰ ਹੈਗਾ ਇਸ ਵਕਤ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਹੋ ਪਵੇ, ਕਿਉਂਕਿ ਅਗਰ ਕੋਈ ਬਲਾਸਟ, ਖੁਦਾ ਨਾ ਖਾਸਤਾ ਕੋਈ ਬਲਾਸਟ ਹੁੰਦਾ ਤਾਂ ਇਹਨਾਂ ਦੁਕਾਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ ਬਣਿਆ ਹੋਇਆ। ਇਹ ਦੁਕਾਨਦਾਰ ਵੀ ਉਸ ਬਲਾਸਟ ਦੇ ਸ਼ਿਕਾਰ ਹੋ ਸਕਦੇ ਆ ਜੇਕਰ ਇਹੋ ਜਿਹੇ ਕੋਈ ਹਾਲਾਤ ਬਣਨ। ਪਹਿਲਾਂ ਤਾਂ ਅਸੀਂ ਇਹੀ ਚਾਹਾਂਗੇ ਕਿ ਇਹੋ ਜਿਹੇ ਕੋਈ ਹਾਲਾਤ ਨਾ ਹੋਣ। ਅਗਰ ਇਦਾਂ ਦੀ ਕੋਈ ਧਮਕੀ ਆਈ ਹੈ ਜਾਂ ਕਿਸੇ ਨੇ ਸ਼ਰਾਰਤ ਵੀ ਕੀਤੀ ਹੈ ਤਾਂ ਉਸ ਤੇ ਬਣਦੀ ਕਾਰਵਾਈ ਹੋਵੇ, ਨਹੀਂ ਤਾਂ ਫਿਰ ਅਗਰ ਕੋਈ ਇਹੋ ਜਿਹੀ ਚੀਜ਼ ਮਿਲਦੀ ਵੀ ਹੈ ਤਾਂ ਉਸ ਵਿਅਕਤੀ ਤੱਕ ਪਹੁੰਚਿਆ ਜਾਵੇ, ਹਾਲਾਤ ਜਿਹੜੇ ਨੇ ਗੁਰੂ ਨਗਰੀ ਦੇ ਠੀਕ ਕੀਤੇ ਜਾਣ। ਲੇਕਿਨ ਇਹ ਦੁਕਾਨਦਾਰ ਦੇਖ ਸਕਦੇ ਹੋ, ਆਪਣੇ ਸਹਿਯੋਗੀ ਨੂੰ ਕਹੂੰਗਾ ਸਾਰੇ ਬਾਜ਼ਾਰ ਦੀ ਜਿਹੜੀ ਆ ਤਸਵੀਰ ਸਾਂਝੀ ਕੀਤੀ ਜਾਵੇ। ਚੰਗੇ ਚੰਗੇ ਸ਼ੋਰੂਮਸ ਨੇ ਤੁਹਾਨੂੰ ਨੇੜੇ, ਜਿਹੜੇ ਕਿ ਦੁਕਾਨਦਾਰ ਇਸ ਵਕਤ ਡਰੇ ਹੋਏ ਨੇ। ਲੋਕ ਜਿਹੜੇ ਨੇ ਇਸ ਰੋਡ ਤੇ ਬਹੁਤ ਹੀ ਸੋਚ ਵਿਚਾਰ ਕਰਕੇ ਫੇਰ ਹੀ ਇੱਧਰ ਨੂੰ ਆ ਰਹੇ ਨੇ, ਲੇਕਿਨ ਇਹ ਰੋਡ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਬੰਦ ਨਹੀਂ ਕੀਤਾ ਗਿਆ, ਜੋ ਕਿ ਮਾੜੀ ਗੱਲ ਆ। ਜੇਕਰ ਕੋਈ ਉਹੋ ਜਿਹੀ ਘਟਨਾ ਨਿਕਲਦੀ ਹੈ ਤੇ ਇਸ ਰੋਡ ਨੂੰ ਬੰਦ ਕਰਨਾ ਚਾਹੀਦਾ, ਅੰਦਰ ਵਾਲੀ ਸਰਵਿਸ ਲੇਨ ਨੂੰ ਬੰਦ ਕਰਨਾ ਚਾਹੀਦਾ। ਹਾਲੇ ਤੱਕ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਬੰਦ ਨਹੀਂ ਕੀਤਾ ਗਿਆ, ਪਰ ਹਾਲਾਤ ਜਿਹੜੇ ਨੇ ਉਹ ਲਗਾਤਾਰ ਸਾਂਝੇ ਕਰ ਰਹੇ ਆ ਕਿ ਇਸ ਸਕੂਲ ਦੇ ਵਿੱਚ ਬੰਬ ਨਾ ਉਡਾਉਣ ਦੀ ਇਸ ਸਕੂਲ ਨੂੰ ਜੋ ਹੈ ਧਮਕੀ ਉਹ ਆ ਚੁੱਕੀ ਹੈ। ਲੇਕਿਨ ਜਿਸ ਤੋਂ ਬਾਅਦ ਪ੍ਰਸ਼ਾਸਨ ਵੱਡੇ ਦਾਅਵੇ ਕਰਦਾ ਜ਼ਰੂਰ ਦਿਖਾਈ ਦੇਗਾ, ਕੁਝ ਸਮੇਂ 'ਚ ਮੀਡੀਆ ਕਾਨਫਰੰਸ ਵੀ ਹੋਏਗੀ, ਲੇਕਿਨ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਫੀਸ਼ੀਅਲੀ ਤੌਰ ਦੇ ਉੱਤੇ ਬਿਆਨ ਜੋ ਹੈ ਉਹ ਸਾਹਮਣੇ ਨਹੀਂ ਆਇਆ।
ਬਹੁਤ ਬਹੁਤ ਸ਼ੁਕਰੀਆ ਅਕਸ਼ੇ, ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ, ਔਰ ਇਸੇ ਤਰ੍ਹਾਂ ਨਾਲ ਇਸ ਖਬਰ ਦੇ ਉੱਤੇ ਆਪਣੀ ਨਜ਼ਰ ਬਣਾਏ ਰੱਖਣਾ।
ਜੀ।
ਫਿਲਹਾਲ ਜਾਂਦੇ ਹੋਏ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਕਈ ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ।